ਇੱਕ ਦੁਖਦਾਈ ਹਾਦਸੇ ਉਸ ਤੋਂ ਬਾਅਦ ਇਤਿਹਾਦ ਦੇ ਤੌਰ ਤੇ ਕੀ ਫੈਸਲਾ ਕੀਤਾ ਗਿਆ ਫਰੌਨਿਕ ਕਮੇਟੀ ਦੀ ਜੈਕਟਿਵ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਇੱਕ ਤੇ ਜਿੱਥੇ ਕੜਾਏ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ ਤਾਂ ਜੋ ਕੋਈ ਵੀ ਜਿਹੜਾ ਉਸ ਕੜਾਏ ਵਿੱਚ ਡਿੱਗਣ ਤੋਂ ਬਚ ਸਕੇ ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਹੈ ਕਿ ਜਿਹੜੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਜਾਂ ਪਹਿਲਾ ਦਰਬਾਰ ਸਾਹਿਬ ਹੀ ਆ ਜੀਏ ਕਿ ਅਸੀਂ ਸੇਫਟੀ ਬੈਲਟ ਵੀ ਅਹੀਂ ਸਬਰ ਕਰਕੇ ਜਿਹੜਾ ਸੇਫਟੀ ਬੈਲਟ ਬਣਾਉਂਦੇ ਨੇ ਇਹ ਉਹ ਅਸੀਂ ਬੈਲਟ ਸੇਫਟੀ ਬੈਲਟ ਬਣਾ ਰਹੇ ਆ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਖੜਾ ਲਵਾਈ ਹੈ ਉਹ ਜਦੋਂ ਕੜਾਏ 'ਚ ਕੜਚੀ 'ਚ ਕੜਚਾ ਮਾਰਦੇ ਨਹੀਂ ਚਾਹੇ ਉਹ ਗਾਲ ਬਣਾਉਂਦੇ ਨੇ ਉਥੇ ਤੱਕ ਪਹੁੰਚ ਨਾ ਸਕਣ ਕੜਾਏ ਤੱਕ ਕੜਾਏ ਦੀ ਮਤਲਬ ਗਾਹ ਨਾ ਉਲਰਨਾ ਕਿਉਂਕਿ ਸੇਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ ਬੱਜੀ ਹੋਊਗੀ ਤੇ ਨਾਲ ਉਹਨਾਂ ਦੇ ਲੱਗੀ ਹੋਊਗੀ ਪਰ ਜਦੋਂ ਵੀ ਕਿਤੇ ਕੜਾਈ ਰੂਹਾਂਗੇ ਉਹ ਖਿੱਚ ਪੈ ਜੂਗੀ ਪਿਛਾਂ ਚਲ ਜਾਣਗੇ ਇਸ ਤਰ੍ਹਾਂ ਸੀ ਬੈਲਟ ਹਾਂ ਜਿਤਨਾ ਸ਼ੀਟ ਬੈਲਟ ਆਪਾਂ ਆਹ ਮੰਜਾਜ ਤੇ ਜਾਂ ਗੱਡੀਆਂ ਚਲਾਉਣੇ ਆ ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ ਉਹ ਅਸੀਂ ਵਿਚਾਰ ਕੀਤੀ ਮੀਟਿੰਗ 'ਚ ਮਾਨਯੋਗ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਮੁਲਾਜ਼ਮਾਂ ਦੀ ਜਿਹੜੇ ਹਲਵਾਈ ਨੇ ਜਾਂ ਕੋਈ ਸੇਵਾ ਕਰਦਾ ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਵੇ ਮਾਨਯੋਗ ਦੇ ਪ੍ਰਧਾਨ ਸਾਹਿਬ ਵੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਜਿਹੜੇ ਆ ਜਿੰਨੇ ਵੀ ਸਾਡੇ ਪਰਵਾਰ ਸਾਹਿਬ ਚ ਕੜਾਈ ਨਹੀਂ ਉਹਨਾਂ ਤੇ ਅਸੀਂ ਇਹ ਜਿਹੜੇ ਜਗੜੇ ਲਾਤੇ ਨੇ ਜੰਗੜਿਆਂ ਤੋਂ ਬਾਅਦ ਸਾਡਾ ਦੂਜਾ ਸਟੈਪ ਆ ਜਿਹੜੇ ਸੇਫਟੀ ਬੈਲਟ ਇਦਾਂ ਹੀ ਐ ਜਿਹੜੇ ਜਿੱਥੇ ਜਦੋਂ ਵੱਡੇ ਸਾਡੇ ਗੁਰਦਰਾ ਸਾਹਿਬਾਨ ਨੇ ਉਹਨਾਂ ਚ ਵੀ ਅਸੀਂ ਇਹ ਲੋਡ ਮਹਿਸੂਸ ਕਰਕੇ ਜਿੱਥੇ ਲੋਡ ਹੋਊਗੀ ਉੱਥੇ ਵੀ ਅਸੀਂ ਇਦਾਂ ਦੇ ਪ੍ਰਬੰਧ ਕਰਾਵਾਂਗੇ ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਲੋਹਾਈ ਨੇ ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ ਯੋਗ ਸੰਗਤ ਵੀ ਕਈ ਰਣਵਾਂ ਹਨ ਸੇਵਾ ਕਰ ਲਾ ਪੈਂਦੀ ਆ ਤੇ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਇਆ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਆ ਜੰਗਲੇ ਹੀ ਲਵਾਤੇ ਨੇ ਤੇ ਜਲਦ ਹੀ ਇਹ ਸੇਫਟੀ ਬੈਲਟ ਜਿਹੜਾ ਉਹ ਵੀ ਲਾਵਾਂਗੇ ਤਾਂ ਜੋ ਕੋਈ ਵੀ ਗਾਂ ਵਿਅਕਤੀ ਜਿਹੜਾ ਉਹਦਾ ਨੁਕਸਾਨ ਨਾ ਹੋ ਸਕੇ ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਬਹੁਤ ਕੀਮਤੀ ਨੇ ਤੇ ਹਰ ਇੱਕ ਦੀ ਜਾਨ ਬਚਾਉਣਾ ਜਿਹੜਾ ਸਾਡੇ ਕਾਰਜ ਖੇਤਰ ਦੇ ਵਿੱਚ ਆ ਉਹਦੀ ਜਾਨ ਬਚੋੜਾ ਸਾਡਾ ਫਰਜ਼ ਬਣਦਾ ਆ ਤੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਹੀ ਅਸੀਂ ਇਹ ਕਾਰਜ ਕਰ ਰਹੇ ਆ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ